ਕਿਉਂਕਿ ਜੇਕਰ ਇੰਡੀਆ ਗੱਠਜੋੜ ਦੇ ਵਿੱਚ ਹੁੰਦੇ, ਯੂਪੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਹਾਸ਼ੀਏ ਤੇ ਚਲੀ ਜਾਣੀ ਸੀ।
ਮਾਨਯਵਰ ਸਾਹਿਬ ਕਾਂਸ਼ੀ ਰਾਮ ਦੇ ਜਨਮ ਦਿਨ ਤੇ ਬਹੁਤ ਵੱਡਾ ਇਕੱਠ ਹੋਇਆ। ਉਹ ਤੋਂ ਇੰਜ ਲੱਗਦਾ ਕਿ ਜੋ ਅੱਜ ਨਵੀਂ ਜਿਹੜੀ ਟੀਮ ਚੁਣੀ ਗਈ ਹੈ, ਉਹਨਾਂ 'ਚ ਬੜਾ ਉਤਸ਼ਾਹ ਹੈ।
ਸੰਗਠਨ ਨੂੰ ਚੁਸਤ ਤੇ ਦਰੁਸਤ ਬਣਾਉਣਾ ਗਾ। ਸੰਗਠਨ ਨੂੰ ਚੁਸਤ ਦਰੁਸਤ ਬਣਾ ਕੇ ਅਸੀਂ ਸ਼ਾਸਕ ਦਾ ਜਿਹੜਾ ਕਰੈਕਟਰ ਹੈ ਬਿਲਡ ਕਰਨ ਦੇ ਲਈ ਜਾ ਰਹੇ ਹਾਂ। ਬਹੁਜਨ
ਜਿਹੜੇ ਚੁਣੇ ਗਏ ਮੈਂਬਰ ਆ, ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਨੀ ਆ। ਦੋ ਸਾਲ ਦਾ ਸਮਾਂ ਹੈ ਤੁਹਾਡੇ ਕੋਲ।
ਦੋ ਹਜ਼ਾਰ ਸਤਾਈ ਦੇ ਵਿੱਚ ਬਹੁਜਨ ਸਮਾਜ ਪਾਰਟੀ ਪੰਜਾਬ ਦੀ ਧਰਤੀ ਤੇ ਸਰਕਾਰ ਬਣਾਏਗੀ।
ਹੁਣ ਵਾਸਤੇ ਇੱਕ ਮੌਕਾ ਪੰਜਾਬ ਨੂੰ ਇਹ ਚਾਹੀਦਾ ਕਿ ਨੌਜਵਾਨ ਵੀਰਾਂ ਨੂੰ, ਪੰਜਾਬੀਆਂ ਨੂੰ ਕਿ ਬਹੁਜਨ ਸਮਾਜ ਪਾਰਟੀ ਨੂੰ ਦੇਣ ਤਾਂ।
ਮੈਂ ਬੰਦਰ ਸਿੰਘ ਭਾਗੋ ਮਾਜਰਾ, Shivalik T V channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਗੁਰੂ ਰਵਿਦਾਸ ਧਰਮਸ਼ਾਲਾ ਰੂਪਨਗਰ ਵਿਖੇ, ਜਿੱਥੇ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਹਲਕਾ ਵਾਈਜ਼, ਡਿਸਟ੍ਰਿਕਟ ਵਾਈਜ਼ ਨਵੇਂ ਸੰਗਠਨ ਤਿਆਰ ਕੀਤੇ ਜਾ ਰਹੇ ਨੇ। ਸੋ ਉਸ ਲੜੀ ਤਹਿਤ ਅੱਜ ਰੋਪੜ ਜ਼ਿਲ੍ਹੇ ਦੇ ਵਿੱਚ ਵੀ ਇੱਕ ਨਵਾਂ ਸੰਗਠਨ ਤਿਆਰ ਕੀਤਾ ਗਿਆ ਹੈ। ਸੋ ਪੰਜ ਮੈਂਬਰੀ ਕਮੇਟੀ ਹੈ ਜੋ ਸਟੇਟ ਵੱਲੋਂ ਨਿਯੁਕਤ ਕੀਤੀ ਗਈ ਹੈ, ਜਿਸ ਨੇ ਇਹ ਕਮੇਟੀ ਅੱਗੇ ਬਣਾਈ ਹੈ। ਸੋ ਇਸ ਤੋਂ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik T V channel ਦੇ ਨਾਲ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣ ਜੀ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਭੈਣ ਜੀ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਡਾਕਟਰ ਕਰੀਮਪੁਰੀ ਸਾਹਿਬ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਡਾਕਟਰ ਕਰੀਮਪੁਰੀ ਸਾਹਿਬ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਹਿਬ ਕਾਂਸ਼ੀ ਰਾਮ ਤੇਰੀ ਧੰਨ ਕਮਾਈ, ਜਿਹਨੇ ਸੁੱਤੀ ਕੌਮ ਜਗਾਈ। ਸਾਹਿਬ ਕਾਂਸ਼ੀ ਰਾਮ ਤੇਰੀ ਧੰਨ ਕਮਾਈ, ਜਿਹਨੇ ਸੁੱਤੀ ਕੌਮ ਜਗਾਈ।
ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਤੇ ਕੰਮ ਠੱਪ ਰਿਹਾ ਆਪਣਾ। ਮੈਂ ਆਪਣੇ ਸੀਨੀਅਰ ਸਾਥੀਆਂ ਨੂੰ ਵੀ ਕਹਿੰਦਾ ਰਿਹਾ ਵਾਰ-ਵਾਰ ਵੀ ਆਪਾਂ ਜ਼ਿਲ੍ਹਾ ਬੋਡੀ ਦੁਬਾਰਾ ਬਣਾਓ। ਜੇ ਕੋਈ ਗੱਲ ਨਹੀਂ, ਗੜ੍ਹੀ ਸਾਹਿਬ ਵੀ ਚਲੇ ਗਏ, ਕੋਈ ਗੱਲ ਨਹੀਂ, ਉਹਨਾਂ ਦੇ ਬਾਅਦ ਫਿਰ ਵੀ ਕੰਮ ਕਿਉਂ ਰੋਕਦੇ ਆਪਾਂ? ਚਾਰ ਪੰਜ ਮਹੀਨੇ ਆਪਣਾ ਸਾਰਾ ਹਲਕਾ ਖਾਲੀ ਪਿਆ, ਤਿੰਨੇ ਵਿਧਾਨ ਸਭਾ ਖਾਲੀ ਪਈਆਂ, ਤੇ ਮੈਂ ਕਹਿੰਦਾ ਵੀ ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਅੱਜ ਵਾਰੀ ਆਈ ਹੈ।
ਚੋਂ ਸਰਦਾਰ ਜਨਕ ਸਿੰਘ ਜੀ ਵੀ ਬੈਠੇ ਆ, ਸਰਦਾਰ ਮੋਹਨ ਸਿੰਘ ਜੀ ਵੀ ਬੈਠੇ ਆ, ਪਰ ਮੈਂ ਮਾਣ ਨਾਲ ਕਹਿ ਸਕਦਾ ਵੀ ਸਾਡਾ ਪਿੰਡ ਉਹ ਬੂਥ ਹੈ ਜਿਹੜਾ ਪੂਰੇ ਹਲਕੇ ਚੋਂ ਜਿਹੜਾ ਇੱਕ ਨੰਬਰ ਤੇ ਆਉਂਦਾ। ਤੇ ਸਾਡੇ ਪਿੰਡ ਦੇ ਵਿੱਚ ਤੁਸੀਂ ਅੱਜ ਵੀ ਜਾਓਗੇ, ਤੁਹਾਨੂੰ ਘਰਾਂ ਦੇ ਝੰਡੇ ਲੱਗੇ ਹੋਏ ਮਿਲਣਗੇ।
ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਆਪਾਂ ਸਭ ਤੋਂ ਪਹਿਲਾਂ ਜਿਹੜਾ ਆਪਣਾ ਬੂਥ ਆ, ਉਹਨੂੰ ਮਜ਼ਬੂਤ ਕਰੀਏ। ਆਪਾਂ ਅਹੁਦੇਦਾਰੀ ਤਾਂ ਲੈ ਲੈਂਦੇ ਹਾਂ, ਜ਼ਿਲ੍ਹੇ ਦੀਆਂ ਵੀ ਲੈ ਲੈਂਦੇ ਹਾਂ, ਹਲਕੇ ਦੀਆਂ ਵੀ ਲੈ ਲੈਂਦੇ ਹਾਂ, ਪਰ ਜਦੋਂ ਪਿੰਡ ਵੱਲ ਦੇਖੀਏ, ਆਪਾਂ ਬੂਥ ਵੱਲ ਦੇਖੀਏ, ਤਾਂ ਬੂਥ ਦੇ ਉਹੀ ਦੋ ਦੋ ਚਾਰ ਚਾਰ ਵੋਟਾਂ ਰਹਿ ਜਾਂਦੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਸਭ ਤੋਂ ਪਹਿਲਾਂ ਆਪਾਂ ਆਪਣੇ ਬੂਥ ਤੋਂ ਜਿੱਤੀਏ, ਫਿਰ ਆਪਾਂ ਜਿਹੜੇ ਨਾਲ ਦੇ ਬੂਥ ਆ ਉਹਨਾਂ ਨੂੰ ਮਜ਼ਬੂਤ ਕਰੀਏ।
ਦੀ ਅਗਵਾਈ ਵਿੱਚ ਫੈਸਲਾ ਕੀਤਾ ਗਿਆ ਤਾਂ ਕਿ ਅੱਜ ਦੀ ਡੇਟ ਰੱਖੀ ਤੀ ਤੇ ਅੱਜ ਜਿਹੜੀ ਕਮੇਟੀ ਬਣੀ ਆ, ਉਹ ਕਮੇਟੀ ਦੇ ਰਾਹੀਂ ਚੋਣ ਕੀਤੀ ਜਾਵੇਗੀ।
ਪਾ ਰਹੀ ਹੈ। ਸੰਵਿਧਾਨ ਸਾਡੇ ਘਰਾਂ 'ਚ ਹੈ ਜਾਂ ਨਹੀਂ ਹੈ? ਜੇ ਨਹੀਂ ਹੈ ਤਾਂ ਫਿਰ ਸੰਵਿਧਾਨ ਦੀ ਗੱਲ ਆਪਾਂ ਕਿੱਦਾਂ ਕਰ ਲੈਣੀ?
ਜਾਂ ਜੋ ਵੀ ਕਮੇਟੀ ਬਣਾਉਣੀ ਆ, ਇਹ ਸਾਡੀ ਕਮੇਟੀ ਆਈ ਹੈ ਜ਼ੋਨ ਦੀ, ਔਰ ਉਸ ਕਮੇਟੀ ਨੂੰ ਉਹ ਜਿਵੇਂ ਕਬੀਰ ਕੁਲਦੀਪ ਜੀ ਦੱਸ ਕੇ ਗਏ ਕਿ ਜੋੜ ਸਮਰਪਿਤ ਹੋਵੇ, ਸਮਾਜ ਨੂੰ ਸਮਰਪਿਤ ਹੋਵੇ ਔਰ ਸਮਰਪਿਤ ਹੋਵੇ ਪਾਰਟੀ ਵਾਸਤੇ, ਕਿਉਂਕਿ ਸਾਹਿਬ ਕਾਂਸ਼ੀ ਰਾਮ ਕਹਿੰਦੇ ਤੇ ਜੇ ਨੀਤ ਸਾਫ਼ ਨਾ ਹੋਵੇ ਤਾਂ ਬਹਾਨੇ ਨਿਕਲ ਆਉਂਦੇ ਆ। ਕੋਈ ਨਾ ਕੋਈ ਜਦੋਂ ਕੁਝ ਕਹਿਣਾ, ਅੱਜ ਅੱਜ ਮੈਨੂੰ ਕੰਮ ਪੈ ਗਿਆ ਜੀ, ਅੱਜ ਮੈਨੂੰ ਫਲਾਨਾ ਹੋ ਗਿਆ ਜੀ, ਮੈਂ ਮੀਟਿੰਗ 'ਚ ਨਹੀਂ ਆ ਸਕਦਾ। ਪਰ ਉਹ ਬਹਾਨਿਆਂ ਤੋਂ ਰਹਿਤ ਸਾਨੂੰ ਜਿਹੜੇ ਲੀਡਰਾਂ ਦੀ ਚੋਣ ਕਰਨੀ ਹੈ, ਬੰਦਿਆਂ ਦੀ ਚੋਣ ਕਰਨੀ ਹੈ, ਉਹਨਾਂ ਦੀ ਚੋਣ ਸਾਫ਼ ਸੁਥਰੇ ਅਕਸ ਵਾਲੇ ਲੈ ਕੇ ਆਣੇ ਆ।
ਅਗਲੇ ਸਾਲ ਬੀਬੀਆਂ ਨੂੰ ਇਕੱਠੇ ਕਰਾਂ, ਹੋਰ ਬੀਬੀਆਂ ਹੋਣ, ਪਰ ਜਦ ਸਾਡਾ ਸਮਾਜ ਹੀ ਨਹੀਂ ਅੱਗੇ ਹੁੰਦਾ ਤਾਂ ਕੀ ਕਰੀਏ? ਉਹ ਤੁਸੀਂ ਗੁਰਦੁਆਰੇ ਜਾਓ, ਮੰਦਰ ਜਾਓ, ਦੇਵੀਆਂ ਦੇ ਜਾਓ, ਕੋਈ ਫਰਕ ਨਹੀਂ, ਪਰ ਮਰੋ ਫੇਰ ਇੱਕ ਤਾਂ ਵੋਟਾਂ ਦੇ ਟਾਈਮ ਤਾਂ ਤੁਸੀਂ ਜੀਂਦੇ ਹੋ ਨਾ।
ਇਸ ਮਹੀਨੇ ਦੇ ਅੰਦਰ ਇਸ ਮੂਵਮੈਂਟ ਦੇ ਬਾਨੀ, ਗਿਆਰਾਂ ਅਪ੍ਰੈਲ ਅਠਾਰਾਂ ਸੌ ਸਤਾਈ ਦਾ ਜਨਮ, ਗਿਆਰਾਂ ਅਪ੍ਰੈਲ ਗਿਆਰਾਂ ਅਪ੍ਰੈਲ ਅਠਾਰਾਂ ਸੌ ਸਤਾਈ, ਇਸ ਮੂਵਮੈਂਟ ਦੇ ਬਾਨੀ ਮੇਰੇ ਆਪਣੇ ਸਮਾਜ ਵਿੱਚ ਜਨਮੇ, ਜਿਨ੍ਹਾਂ ਅੱਗੇ ਸਿਰ ਝੁਕਦਾ, ਮਹਾਤਮਾ ਜੋਤੀਬਾ ਫੂਲੇ ਜੀ ਦਾ ਜਨਮ। ਇਸੀ ਮਹੀਨੇ ਦੇ ਅੰਦਰ ਇਸ ਮੂਵਮੈਂਟ ਨੂੰ ਅੱਗੇ ਤੋਰਨ ਵਾਲੇ ਭਾਰਤ ਰਤਨ, ਜਿਨ੍ਹਾਂ ਦਾ ਜਨਮ ਚੌਦਾਂ ਅਪ੍ਰੈਲ ਉੱਨੀ ਸੌ ਇਕਾਨਵੇਂ, ਜੋ ਜੋਤ ਅਠਾਰਾਂ ਸੌ ਨੱਬੇ ਵਿੱਚ ਬੁਝੀ, ਉਹ ਜੋਤ ਅੱਗੇ ਵਧੀ ਬਾਬਾ ਸਾਹਿਬ ਦੇ ਰੂਪ ਵਿੱਚ। ਇਸੀ ਮਹੀਨੇ ਦੇ ਅੰਦਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੱਥ ਵਿੱਚ ਤਲਵਾਰ ਫੜ ਕੇ ਬਹੁਜਨਾਂ ਦਾ ਰਾਜ ਲਿਆਉਣ ਖਾਤਰ ਖਾਲਸਾ ਪੰਥ ਦੀ ਸਿਰਜਣਾ ਕੀਤੀ।
ਅੱਜ ਦਾ ਜਿਹੜਾ ਮੀਟਿੰਗ ਦਾ ਮੇਨ ਏਜੰਡਾ, ਉਹ ਸੰਗਠਨ ਨੂੰ ਚੁਸਤ ਤੇ ਦਰੁਸਤ ਕਰਨਾ। ਚੁਸਤ ਦਾ ਮਤਲਬ ਹੈ ਐਕਟਿਵ, ਦਰੁਸਤ ਦਾ ਮਤਲਬ ਹੈ ਜਿੱਥੇ ਕਿਤੇ ਮਾੜੀ ਮੋਟੀ ਕਮੀ ਪੇਸ਼ੀ ਜਾਂ ਘਾਟ ਵਾਧ ਹੈ, ਸਾਥੀ ਕੰਮ ਕਰਨ ਤੋਂ ਅਸਮਰੱਥ ਹੈ, ਉਹਦੇ ਨਾਲ ਹੋਰ ਸਹਿਯੋਗੀ ਸਾਥੀ ਲਾ ਕੇ ਕੰਮ ਵਧਾਉਣਾ ਪਾਰਟੀ।
ਪੰਜਾਬ ਸੰਭਾਲੋ ਮੁਹਿੰਮ ਨੂੰ ਘਰ ਘਰ ਤੱਕ ਪਹੁੰਚਾਉਣ ਲਈ, ਪਿੰਡ ਪਿੰਡ ਤੱਕ ਪਹੁੰਚਾਉਣ ਲਈ, ਸੌਰੀ, ਪੰਜਾਬ ਨੂੰ ਅੱਠ ਜ਼ੋਨਾਂ ਵਿੱਚ ਵੰਡਿਆ। ਅਹੁਦੇ ਵੱਡੇ ਦੇਤੇ, ਕੰਮ ਛੋਟਾ ਦੇਤਾ। ਇਸ ਦੇ ਤਹਿਤ ਹੀ ਅੱਜ ਇਹ ਮੀਟਿੰਗ ਰੱਖੀ ਗਈ ਸੀ।
ਕਿ ਅਸੀਂ ਮੂਵਮੈਂਟ ਨੂੰ ਵਧਾਉਣ ਵਾਸਤੇ ਕਿਹੜੇ ਯਤਨ ਕਰਨੇ ਨੇ ਔਰ ਜੋ ਪਾਰਟੀ ਹਾਈ ਕਮਾਂਡ ਨੇ ਜੋ ਹਦਾਇਤਾਂ ਦਿੱਤੀਆਂ, ਉਹਨਾਂ ਦੀ ਆਪਾਂ ਨੇ ਪਾਲਣਾ ਕਰਨੀ ਹੈ।
ਅਠਾਈ ਫਰਵਰੀ ਨੂੰ ਅੱਠ ਜ਼ੋਨਾਂ ਦੇ ਵਿੱਚ ਪੰਜਾਬ ਵੰਡਿਆ, ਜਿਹਦੇ ਵਿੱਚ ਉਨੱਤੀ ਸਾਥੀ ਬਹੁਜਨ ਸਮਾਜ ਪਾਰਟੀ ਨੇ, ਚਾਹੇ ਕੋਈ ਜਨਰਲ ਸੈਕਟਰੀ ਹੈ, ਸੈਕਟਰੀ ਹੈ, ਉਹਨਾਂ ਨੂੰ ਜ਼ੋਨਾਂ 'ਚ ਵੰਡ ਕੇ ਉਨੱਤੀ ਸਾਥੀਆਂ ਨੂੰ ਜ਼ਿੰਮੇਵਾਰੀ ਦਿੱਤੀ ਪੰਜਾਬ ਚਲਾਉਣ ਦੀ।
ਦੇ ਅੱਠੇ ਜ਼ੋਨਾਂ ਦੇ ਵਿੱਚ ਡਿਸਟ੍ਰਿਕਟ ਵਾਈਜ਼ ਮੀਟਿੰਗਾਂ ਚੱਲ ਰਹੀਆਂ ਔਰ ਜਿਨ੍ਹਾਂ ਜ਼ਿਲ੍ਹਿਆਂ ਦੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਹੋ ਚੁੱਕੀਆਂ, ਉਸ ਤੋਂ ਬਾਅਦ ਵਿਧਾਨ ਸਭਾ ਹਲਕਾ ਵਾਈਜ਼ ਮੀਟਿੰਗਾਂ ਦਾ ਜਿਹੜਾ ਨਿਰੰਤਰ ਪੂਰੇ ਪੰਜਾਬ ਦੇ ਅੰਦਰ ਬੜੀ ਤੇਜ਼ੀ ਦੇ ਨਾਲ ਦੌਰ ਚੱਲ ਰਿਹਾ। ਅੱਜ ਅਸੀਂ ਸਭ ਤੋਂ ਪਹਿਲਾਂ ਪਟਿਆਲਾ ਡਿਸਟ੍ਰਿਕਟ, ਉਸ ਤੋਂ ਬਾਅਦ ਮਲੇਰਕੋਟਲਾ ਜ਼ਿਲ੍ਹੇ ਦੀ ਮੀਟਿੰਗ, ਸੰਗਰੂਰ ਔਰ ਬਰਨਾਲਾ ਜ਼ਿਲ੍ਹੇ ਦੀਆਂ ਮੀਟਿੰਗਾਂ ਕਰਕੇ ਅਸੀਂ ਆਏ ਹਾਂ। ਦੋ ਤਿੰਨ ਦਿਨ ਮੈਂ ਉਸੇ ਏਰੀਏ 'ਚ ਰਿਹਾ। ਮੇਰੇ ਨਾਲ ਸਮੁੱਚੀ ਟੀਮ ਜਿਹੜੀ ਸਾਥੀ ਸੂਬੇ ਦੇ ਆਗੂ ਹੈ, ਸਾਰੀ ਨਿਰੰਤਰ ਤੌਰ ਤੇ ਅਸੀਂ ਲੱਗੇ ਰਹੇ ਆ ਉਹਨਾਂ ਜ਼ਿਲ੍ਹਿਆਂ ਦੇ ਵਿੱਚ। ਅੱਜ ਲਾਸਟ ਜਿਹੜਾ ਇਸ ਜ਼ੋਨ ਦਾ ਜ਼ਿਲ੍ਹਾ ਰੋਪੜ ਜ਼ਿਲ੍ਹਾ, ਉਹਦੀ ਮੀਟਿੰਗ ਰੱਖੀ ਸੀ ਔਰ ਤੁਸੀਂ ਉਸ ਮੀਟਿੰਗ 'ਚ ਹਾਜ਼ਰ ਹੋਏ ਆ। ਜ਼ਿਆਦਾ ਅੱਜ ਦੀ ਮੀਟਿੰਗ ਦਾ ਮਕਸਦ ਸੰਗਠਨ ਨੂੰ ਚੁਸਤ ਦਰੁਸਤ ਕਰਨਾ ਹੈ। ਭੈਣ ਜੀ ਨੇ ਸਾਨੂੰ ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਦੋ ਤਿੰਨ ਵਾਰੀ ਬੁਲਾਇਆ, ਦਿੱਲੀ ਔਰ ਲਖਨਊ ਵੀ, ਉਹ ਨਵੇਂ ਦਿਸ਼ਾ ਨਿਰਦੇਸ਼ ਦਿੱਤੇ ਹੈ, ਡਾਇਰੈਕਸ਼ਨਾਂ ਦਿੱਤੀਆਂ, ਜੋ ਉਹਨਾਂ ਦੁਆਰਾ ਦਿੱਤੀਆਂ ਡਾਇਰੈਕਸ਼ਨਾਂ ਉਸੇ ਤਹਿਤ ਅਸੀਂ ਸੰਗਠਨ ਦਾ ਜਿਹੜਾ ਨਿਰਮਾਣ ਕਰਨ ਦੇ ਵਿੱਚ ਲੱਗੇ ਹਾਂ।
ਔਰ ਪੂਰੇ ਪੰਜਾਬ ਦੇ ਅੰਦਰ ਬੜੀ ਤੇਜ਼ੀ ਦੇ ਨਾਲ ਸੰਗਠਨ ਦਾ ਕੰਮ ਸ਼ੁਰੂ ਹੋ ਚੁੱਕਾ। ਅੱਠ ਦੇ ਅੱਠ ਜ਼ੋਨਾਂ ਦੇ ਵਿੱਚ ਜੇਕਰ ਅੱਜ ਰੋਪੜ ਡਿਸਟ੍ਰਿਕਟ ਦੇ ਅੰਦਰ ਮੀਟਿੰਗ ਹੋ ਰਹੀ ਹੈ ਤੇ ਅੱਠੇ ਜ਼ਿਲ੍ਹਿਆਂ ਦੇ ਅੰਦਰ ਨਿਰੰਤਰ ਜਿਹੜੀਆਂ ਅੱਜ ਮੀਟਿੰਗਾਂ ਲਗਾਤਾਰ ਚੱਲ ਰਹੀਆਂ। ਤੇ ਜੇਕਰ ਇੰਡੀਆ ਗੱਠਜੋੜ ਦੇ ਵਿੱਚ ਹੁੰਦੇ, ਯੂਪੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਹਾਸ਼ੀਏ ਤੇ ਚਲੀ ਜਾਣੀ ਸੀ। ਲਗਭਗ ਯੂਪੀ ਦੇ ਵਿੱਚੋਂ ਜਿੱਥੇ ਸਮਾਜਵਾਦੀ ਪਾਰਟੀ ਨੇ ਪੱਚੀ ਤੋਂ ਤੀਹ ਸੀਟਾਂ, ਪੈਂਤੀ ਸੀਟਾਂ ਲਈਆਂ ਤੇ ਇੰਨੀਆਂ ਹੀ ਸੀਟਾਂ ਬਹੁਜਨ ਸਮਾਜ ਪਾਰਟੀ ਨੇ ਲੈਣੀਆਂ ਸੀ। ਸਿਰਫ ਦਸ ਕੁ ਸੀਟਾਂ ਤੇ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੇ ਸਿਮਟ ਜਾਣਾ ਸੀ। ਅੰਦਰ ਜਦੋਂ ਬਹੁਜਨ ਸਮਾਜ ਪਾਰਟੀ ਇੰਡੀਆ ਗੱਠਜੋੜ 'ਚ ਹੁੰਦੀ ਤਾਂ ਅਠਾਈ ਸੂਬਿਆਂ ਦੇ ਵਿੱਚੋਂ ਹਰ ਸੂਬੇ 'ਚੋਂ ਲਗਭਗ ਦੋ ਦੋ ਸੀਟਾਂ ਜਿਹੜੀਆਂ ਹੋਰ ਵੱਧ ਕੇ ਆਉਣੀਆਂ ਸੀ। ਅਠਾਈ ਦੂਣਾ ਛਪੰਜਾ ਔਰ ਪੱਚੀ ਲਗਭਗ ਇਹ ਜਿਹੜੀ ਪਚੱਤਰ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੀਆਂ ਘਟ ਕੇ ਔਰ ਇੰਡੀਆ ਗੱਠਜੋੜ 'ਚ ਹੋਣੀਆਂ ਸੀ। ਅੱਜ ਦੇਸ਼ ਦੇ ਅੰਦਰ ਇੰਡੀਆ ਗੱਠਜੋੜ ਦੀ ਸਰਕਾਰ ਹੋਣੀ ਸੀ।
ਸੋ ਨਿਹਾਲ।
ਸਾਧੂ ਸਿੰਘ ਲਾਲ ਜੀ ਜਿਹੜੇ
ਅੱਜ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਰੋਪੜ ਦੇ ਤਿੰਨ ਹੀ ਵਿਧਾਨ ਸਭਾ ਹਲਕਿਆਂ ਦੇ ਨਾਲ ਇੱਕ ਵੱਡੀ ਜੋ ਆਰਗੇਨਾਈਜੇਸ਼ਨ ਹੈ, ਉਸ ਨੂੰ ਰੀ ਕੰਸਟਰਕਟ ਜਾਣੀ ਕਿ ਪੁਨਰਗਠਨ ਕੀਤਾ ਗਿਆ ਹੈ। ਸੋ ਜਿਸ ਦੇ ਵਿੱਚ ਅਗਰ ਮੈਂ ਨਾਮ ਲਵਾਂ ਤਾਂ ਮੇਰੀ ਵੀਡੀਓ ਬਹੁਤ ਲੰਬੀ ਹੋ ਜਾਏਗੀ। ਸੋ ਬਹੁਤ ਸਾਰੇ ਸਾਥੀ ਜਿਹੜੇ ਹੈ, ਉਹ ਸਟੇਟ ਬਾਡੀ ਵੱਲੋਂ, ਜਾਣੀ ਕਿ ਜਿੰਨੀਆਂ ਵੀ ਸਟੇਟ ਦੇ ਵਿੱਚ ਬਾਡੀਜ਼ ਬਣਾਈਆਂ ਗਈਆਂ ਏ, ਉਹਨਾਂ ਦੇ ਵਿੱਚ ਸਾਡੇ ਕੋਲ ਜੋਗਾ ਸਿੰਘ ਪਨੌਦੀਆ ਜੀ ਔਰ ਅਮਰਜੀਤ ਸਿੰਘ ਝਲੂਰ, ਅਜੀਤ ਸਿੰਘ ਭੈਣੀ, ਰਜਿੰਦਰ ਸਿੰਘ ਰਾਜਾ ਜੀ ਨਨਹੇੜੀਆਂ ਤੇ ਬਲਦੇਵ ਸਿੰਘ ਮਹਿਰਾ ਜੀ, ਹੋਰ ਬਹੁਤ ਸਾਰੇ ਸਾਥੀ ਜਿਨ੍ਹਾਂ ਨੇ ਰੀਸੈਂਟਲੀ ਇਹ ਨਿਯੁਕਤੀਆਂ ਕੀਤੀਆਂ ਨੇ। ਸੋ ਜਿੱਥੇ ਚੈਨਲ ਵੱਲੋਂ ਇਹਨਾਂ ਦਾ ਸਵਾਗਤ ਹੈ, ਉੱਥੇ ਬਹੁਜਨ ਸਮਾਜ ਪਾਰਟੀ ਦੇ ਘਰ ਘਰ ਤੋਂ ਜਿਹੜੇ ਆਗੂ ਆਏ ਹੋਏ, ਉਹਨਾਂ ਵੱਲੋਂ ਵੀ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ। ਸੋ ਗੱਲਬਾਤ ਕਰਾਂਗੇ ਇੰਚਾਰਜ ਜਿਹੜੇ ਕਿ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਇੰਚਾਰਜ ਨੇ ਸਰਦਾਰ ਜੀਤ ਸਿੰਘ ਜੀ ਭੈਣੀ। ਭੈਣੀ ਸਾਹਿਬ, ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਤੁਹਾਡੇ ਚੈਨਲ ਤੋਂ ਸਾਰੇ ਸਾਥੀਆਂ ਨੂੰ, ਨਵੇਂ ਨਵ ਨਵਨਿਯੁਕਤ ਸਾਥੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਸੋ ਜਿਸ ਤਰ੍ਹਾਂ ਆਪਾਂ ਬਾਰ-ਬਾਰ, ਮੈਂ ਇਹ ਗੱਲ ਕਹਿਣ ਤੇ ਕੋਈ ਸੰਕੋਚ ਨਹੀਂ ਕਰੂੰਗਾ, ਸਾਨੂੰ ਪਿਛਲੇ ਲਗਾਤਾਰ ਕਈ ਇਲੈਕਸ਼ਨਾਂ ਦੇ ਵਿੱਚ ਜੋ ਸਾਨੂੰ ਕਾਫੀ ਪਾਰਟੀ ਨੂੰ ਝਟਕਾ ਲੱਗਿਆ ਏ। ਸੋ ਇਸ ਜੋ ਨਵੀਂ ਸੰਗਠਨ ਆਪਾਂ ਬਣਾਇਆ, ਕੀ ਕਹਿਣਾ ਚਾਹੋਗੇ ਇਸ ਸੰਬੰਧੀ?
ਪਾਰਟੀ ਦੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾ- ਮਾਇਆਵਤੀ ਜੀ, ਜਿਹੜੇ ਚਾਰ ਚਾਰ ਵਾਰੀ ਯੂਪੀ ਦੇ ਮੁੱਖ ਮੰਤਰੀ ਰਹੇ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ, ਉਹਨਾਂ ਦੀ ਡਾਇਰੈਕਸ਼ਨ ਮੁਤਾਬਕ ਪੰਜਾਬ ਨੂੰ ਅੱਠ ਜ਼ੋਨਾਂ ਦੇ ਵਿੱਚ ਵੰਡਿਆ ਗਿਆ ਔਰ ਅੱਜ ਜਿਹੜੀ ਹੈਗੀ ਆ ਪਟਿਆਲਾ ਜ਼ੋਨ ਦੇ ਲਾਸਟ ਡਿਸਟ੍ਰਿਕਟ ਜਿਹੜਾ ਵੱਜਦਾ ਸੀ, ਕਿਉਂਕਿ ਇਸ ਤੋਂ ਪਹਿਲਾਂ ਚਾਰ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਹੋ ਚੁੱਕੀਆਂ। ਅੱਜ ਇਸ ਜ਼ੋਨ ਦੇ ਪੰਜਵੇਂ ਜ਼ਿਲ੍ਹੇ ਰੋਪੜ ਦੀ ਮੀਟਿੰਗ ਸੀ, ਜਿਹਨੂੰ ਪਾਰਟੀ ਨੇ ਫਗਵਾੜੇ ਤੋਂ ਆਰੰਭੀ ਪੰਜਾਬ ਸੰਭਾਲੋ ਮੁਹਿੰਮ ਤਹਿਤ ਜਿਹੜਾ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੋ ਚੱਲ ਚੱਲ ਰਿਹਾ ਹੈ ਔਰ ਪਾਰਟੀ ਦੇ ਸੰਗਠਨ ਨੂੰ ਚੁਸਤ ਦਰੁਸਤ ਕਰਨ ਵਾਸਤੇ ਅੱਜ ਜ਼ਿਲ੍ਹਾ ਰੋਪੜ ਦੀ ਮੀਟਿੰਗ ਰੱਖੀ ਗਈ ਸੀ। ਇਹਦੇ ਵਿੱਚ ਸਾਰੇ ਸਾਥੀਆਂ ਦੀ ਰਾਏ ਲੈਣ ਤੋਂ ਬਾਅਦ ਲੋਕਤੰਤਰਿਕ ਤਰੀਕੇ ਦੇ ਨਾਲ ਪਾਰਟੀ ਦੇ ਅੰਦਰ ਨਵੀਆਂ ਨਿਯੁਕਤੀਆਂ ਜਿਹੜੀਆਂ ਕੀਤੀਆਂ ਗਈਆਂ। ਮੈਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਨਵੀਂ ਨਿਯੁਕਤ ਨਿਯੁਕਤ ਕੀਤੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਆਸ ਉਮੀਦ ਕ- ਰੱਖਦਾ ਕਿ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਦੇ ਨਾਲ ਨਿਭਾਉਣਗੇ ਔਰ ਪਾਰਟੀ ਨੂੰ ਚੁਸਤ ਦਰੁਸਤ ਕਰਨ ਵਾਸਤੇ ਸੰਗਠਨ ਨੂੰ ਬੜੀ ਤੇਜ਼ੀ ਨਾਲ ਡਿਵੈਲਪ ਕਰਨਗੇ ਔਰ ਪੂਰੇ ਪੰਜਾਬ ਦੇ ਅੰਦਰ ਸੰਗਠਨ ਨੂੰ ਚੁਸਤ ਦਰੁਸਤ ਕਰਨ ਵਾਸਤੇ ਅੱਠੇ ਜ਼ੋਨਾਂ ਦੇ ਵਿੱਚ ਬੜੀ ਤੇਜ਼ੀ ਨਾਲ ਕੰਮ ਚੱਲ ਰਿਹਾ।
ਸੋ ਰਾਜਾ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ। ਅੱਜ ਇੱਕ ਆਪਾਂ ਇੱਕ ਨਵਾਂ ਸੰਗਠਨ ਤਿਆਰ ਕੀਤਾ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਤੁਹਾਡੇ ਚੈਨਲ ਨੂੰ ਔਰ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਨਵੇਂ ਚੁਣੇ ਸਾਥੀ, ਉਹਨਾਂ ਨੂੰ ਲੱਖ ਲੱਖ ਮੁਬਾਰਕ ਹੈ। ਔਰ ਜੋ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਵੱਲੋਂ ਜੋ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ ਔਰ ਜੋ ਪੰਦਰਾਂ ਮਾਰਚ ਨੂੰ ਮਾਨਯਵਰ ਸਾਹਿਬ ਕਾਂਸ਼ੀ ਰਾਮ ਦੇ ਜਨਮ ਦਿਨ ਤੇ ਬਹੁਤ ਵੱਡਾ ਇਕੱਠ ਹੋਇਆ, ਉਹ ਤੋਂ ਇੰਜ ਲੱਗਦਾ ਕਿ ਜੋ ਅੱਜ ਨਵੀਂ ਜਿਹੜੀ ਟੀਮ ਚੁਣੀ ਗਈ ਹੈ, ਉਹਨਾਂ 'ਚ ਬੜਾ ਉਤਸ਼ਾਹ ਹੈ ਔਰ ਪਿੰਡਾਂ ਜਾ ਜਾ ਕੇ ਪੰਜਾਬ ਸੰਭਾਲੋ ਮੁਹਿੰਮ ਦੇ ਉਹ ਹਿੱਸੇਦਾਰ ਬਣਨਗੇ। ਅਸੀਂ ਫੇਰ ਜਿਹੜੇ ਪੰਜਾਬ ਦੇ ਵਾਸੀ ਹੈ, ਭਾਵੇਂ ਉਹ ਕਿਸੇ ਵੀ ਫਿਰਕੇ ਨਾਲ ਸੰਬੰਧ ਰੱਖਦੇ ਹੈ, ਉਹਨਾਂ ਨੂੰ ਅਪੀਲ ਕਰਾਂਗੇ ਕਿ ਅੱਜ ਤੱਕ ਜਿੰਨੀਆਂ ਵੀ ਪਾਰਟੀਆਂ ਸਰਕਾਰਾਂ ਬਣੀਆਂ, ਉਹਨਾਂ ਨੇ ਪੰਜਾਬ ਨੂੰ ਲੁੱਟਿਆ ਕਸੁੱਟਿਆ। ਔਰ ਸਭ ਤੋਂ ਵੱਡਾ ਜਿਹੜਾ ਨਸ਼ੇ ਦਾ ਕਰੋਪ ਜਿਹੜਾ ਚੱਲ ਰਿਹਾ ਔਰ ਨੌਜਵਾਨੀ ਖਤਮ ਹੋ ਗਈ ਹੈ। ਔਰ ਮਾਨਯੋਗ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਜੋ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਹੈ ਔਰ ਇਸ ਫਤਿਹ ਹਾਸਲ ਕਰਕੇ ਅਸੀਂ ਪੰਜਾਬ ਦੇ ਅੰਦਰ ਨਸ਼ੇ ਦਾ ਅੰਤ ਕਰਾਂਗੇ, ਹਰ ਵਰਗ ਨੂੰ ਬਣਦਾ ਮਾਨ ਸਨਮਾਨ ਦੇਵਾਂਗੇ। ਜੈ ਭੀਮ, ਜੈ।
ਸੋ ਸਾਡੇ ਨਾਲ ਮੌਜੂਦ ਨੇ ਪਨੌਦੀਆ ਸਾਹਿਬ। ਪਨੌਦੀਆ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ ਅੱਜ, ਕਿਉਂਕਿ ਤੁਹਾਡਾ ਵੀ ਲੰਬਾ ਤਜਰਬਾ ਹੈ, ਵੱਡੀ ਦੇਰ ਤੋਂ ਤੁਸੀਂ ਵੀ ਜੁੜੇ ਹੋਏ ਆ, ਅੱਜ ਇੱਕ ਨਵਾਂ ਸੰਗਠਨ ਤਿਆਰ ਕੀਤਾ, ਕੀ ਕਹਿਣਾ ਚਾਹੋਗੇ?
ਬਹੁਜਨ ਸਮਾਜ ਪਾਰਟੀ ਵੱਲੋਂ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਹਾੜੇ ਤੇ ਇਹ ਸੰਕਲਪ ਲਿਆ ਗਿਆ ਸੀ ਕਿ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਪੰਜਾਬ ਨੂੰ ਅੱਠ ਜ਼ੋਨਾਂ ਵਿੱਚ ਵੰਡਿਆ ਗਿਆ। ਸੋ ਅੱਜ ਪਟਿਆਲਾ ਜ਼ੋਨ ਦੇ ਜ਼ਿਲ੍ਹੇ ਰੋਪੜ ਦੇ ਵਿੱਚ ਮੀਟਿੰਗ ਹੋਈ ਹੈ, ਜੋ ਕਿ ਸਾਹਿਬ ਕਾਂਸ਼ੀ ਰਾਮ ਜੀ ਦੀ ਜਨਮ ਭੂਮੀ ਹੈ ਰੋਪੜ ਜ਼ਿਲ੍ਹਾ। ਸੋ ਬੜੀ ਖੁਸ਼ੀ ਹੋਈ ਕਿ ਪੰਜਾਬ ਸੰਭਾਲੋ ਮੁਹਿੰਮ ਨੂੰ ਬਹੁਤ ਵੱਡਾ ਭਰਵਾਂ ਹੁੰਗਾਰਾ ਕਿ ਪੰਜਾਬ ਸੰਭਾਲਣ ਦੇ ਵਿੱਚ ਜਵਾਨੀ ਬਚਾਉਣੀ ਹੈ, ਕਿਸਾਨੀ ਬਚਾਉਣੀ ਹੈ। ਜਿਹੜੇ ਨੌਜਵਾਨ ਸਾਥੀ ਕਰਜ਼ਾ ਚੱਕ ਕੇ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਆ ਰੁਜ਼ਗਾਰ ਦੀ ਖਾਤਰ ਔਰ ਬਾਹਰੋਂ ਸੰਗਲ ਪਾ ਕੇ ਉਹਨਾਂ ਨੂੰ ਇੰਡੀਆ ਛੱਡਿਆ ਜਾ ਰਿਹਾ ਹੈ, ਉਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਰਨ ਲਈ, ਕਿਸਾਨਾਂ ਨੂੰ ਬਚਾਉਣ ਲਈ ਬਹੁਜਨ ਸਮਾਜ ਪਾਰਟੀ ਨੂੰ ਬਹੁਤ ਵੱਡਾ ਭਰਵਾਂ ਹੁੰਗਾਰਾ ਜਿਵੇਂ ਕਿ ਰੋਪੜ ਜ਼ਿਲ੍ਹੇ ਦੇ ਵਿੱਚ ਮਿਲਿਆ ਕਿ ਦੂਜੀਆਂ ਪਾਰਟੀਆਂ ਨੂੰ ਛੱਡ ਕੇ, ਖਾਸ ਕਰਕੇ ਲੇਡੀਜ਼ ਜਿਹਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਿਰ ਦਾ ਤਾਜ ਮੰਨਿਆ, ਕਿ ਇਸ ਮੁਹਿੰਮ ਨੂੰ ਲੈ ਕੇ ਅੱਗੇ ਜਾਣਗੇ ਔਰ ਘਰ ਘਰ ਜਾ ਕੇ ਦੱਸਣਗੇ ਕਿ ਵੀ ਹੁਣ ਤੱਕ ਦੀਆਂ ਪਾਰਟੀਆਂ ਨੇ ਨਾ ਨਸ਼ਾ ਛਡਾਇਆ, ਨਾ ਰੁਜ਼ਗਾਰ ਦਿੱਤਾ ਔਰ ਨੌਜਵਾਨੀ ਰੁਲ ਰਹੀ ਹੈ, ਕਿਸਾਨ ਰੁਲ ਰਿਹਾ ਹੈ। ਇਹਨਾਂ ਨੂੰ ਬਚਾਉਣ ਵਾਸਤੇ ਇੱਕ ਮੌਕਾ ਪੰਜਾਬ ਨੂੰ ਇਹ ਚਾਹੀਦਾ ਕਿ ਨੌਜਵਾਨ ਵੀਰਾਂ ਨੂੰ, ਪੰਜਾਬੀਆਂ ਨੂੰ ਕਿ ਬਹੁਜਨ ਸਮਾਜ ਪਾਰਟੀ ਨੂੰ ਦੇਣ, ਤਾਂ ਕਿ ਅਸੀਂ ਗੁਰੂਆਂ ਦੀ ਸੋਚ ਤੇ ਪਹਿਰਾ ਦੇ ਕੇ ਇਸ ਪੰਜਾਬ ਨੂੰ ਸੰਭਾਲ ਲਈਏ। ਅੱਜ ਬੜੀ ਖੁਸ਼ੀ ਹੋਈ ਹੈ ਤੁਹਾਡੇ ਚੈਨਲ ਰਾਹੀਂ ਮੈਂ ਪੰਜਾਬ ਪੰਜਾਬ ਵਾਸੀਆਂ, ਪੰਜਾਬੀਆਂ ਨੂੰ ਇਹ ਬੇਨਤੀ ਕਰਾਂਗਾ ਕਿ ਇੱਕ ਮੌਕਾ ਬਹੁਜਨ ਸਮਾਜ ਨੂੰ ਦੇ ਕੇ ਅਸੀਂ ਪੰਜਾਬ ਸੰਭਾਲੀਏ ਤੇ ਚੁਣੇ ਗਏ ਨਵੇਂ ਅਹੁਦੇਦਾਰਾਂ ਦਾ ਔਰ ਜਿਨ੍ਹਾਂ ਨੇ ਪਾਰਟੀ ਜੁਆਇਨ ਕੀਤੀ ਆ, ਉਹਨਾਂ ਦਾ ਮੈਂ ਆਪਣੇ ਵੱਲੋਂ ਔਰ ਪਾਰਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਇਹਨਾਂ ਨੂੰ ਵਧਾਈ ਵੀ ਦਿੰਦਾ।
ਬਹੁਤ ਗੁਰਦੀਪ ਸਿੰਘ ਪਿੱਪਲ ਮਾਜਰਾ, ਕੀ ਕਹਿਣਾ ਚਾਹੋਗੇ ਜੀ?
ਮੈਂ ਜੀ ਇਹ ਕਹਿਣਾ ਚਾਹੁੰਦਾ ਜੀ, ਵੱਧ ਤੋਂ ਵੱਧ ਨੌਜਵਾਨਾਂ ਨੂੰ ਬਹੁਜਨ ਸਮਾਜ ਪਾਰਟੀ ਨਾਲ ਜੁੜਨਾ ਚਾਹੀਦਾ ਜੀ, ਕਿਉਂਕਿ ਹੋਰ ਪਾਰਟੀਆਂ ਹੋਰ ਕੁਛ ਨਹੀਂ ਕਰ ਰਹੀਆਂ, ਨਸ਼ਾ ਪ੍ਰਮੋਟ ਕਰ ਰਹੀਆਂ, ਨਸ਼ੇ ਵਿੱਚ ਪੈਸੇ ਕਮਾਉਣ ਪਰ ਲੱਗੀਆਂ ਹੋਈਆਂ। ਇੱਕੇ ਇੱਕ ਬਹੁਜਨ ਸਮਾਜ ਪਾਰਟੀ ਹੈ ਜੋ ਆਪਣਾ ਯੂਥ ਵੀ ਬਚਾ ਸਕਦੀ ਹੈ, ਆਪਣਾ ਕਿਸਾਨ ਵੀ ਬਚਾ ਸਕਦੀ ਹੈ ਅਤੇ ਆਪਣਾ ਮਜ਼ਦੂਰ ਵੀ ਬਚਾ ਸਕਦੀ ਹੈ। ਇਹਦੇ ਗੱਲ ਜ਼ਿਆਦਾ ਤੋਂ ਜ਼ਿਆਦਾ ਜੁੜਨਾ ਚਾਹੀਦਾ ਜੀ। ਇਹਦੇ ਕਰਕੇ ਮੈਂ ਯੂਥ ਨੂੰ ਜ਼ਿਆਦਾ ਤੋਂ ਜ਼ਿਆਦਾ ਰਿਕੁਐਸਟ ਕਰਦਾ ਵੀ ਇਹਦੇ ਨਾਲ ਬਹੁਜਨ ਸਮਾਜ ਪਾਰਟੀ ਨੂੰ ਜੁੜੋ ਜੀ।
ਮੌਜੂਦ ਹੈ ਭੈਣ ਜਸਵੀਰ ਕੌਰ, ਜੋ ਕਿ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਅੱਜ ਬਹੁਜਨ ਸਮਾਜ ਪਾਰਟੀ ਜੁਆਇਨ ਕੀਤੀ ਹੈ। ਭੈਣ ਜੀ, ਬਹੁਤ ਬਹੁਤ ਮੁਬਾਰਕਾਂ। ਸੋ ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਤੁਹਾਨੂੰ ਦੂਜੀਆਂ ਸੰਸਥਾਵਾਂ ਵਿੱਚ ਆਈਆਂ, ਤੁਸੀਂ ਅੱਜ ਬਹੁਜਨ ਸਮਾਜ ਪਾਰਟੀ ਜੁਆਇਨ ਕੀਤੀ ਹੈ?
ਮੈਂ ਜੈ ਭੀਮ, ਜੈ ਭਾਰਤ, ਬੋਲੇ ਸੋ ਨਿਹਾਲ। ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗੀ ਜੀ, ਮੈਂ ਪਿਛਲੇ ਪੰਦਰਾਂ ਸਾਲਾਂ ਤੋਂ ਕਿਉਂਕਿ ਤੱਖੜੀ ਨਾਲ ਜੁੜੀ ਹੋਈ ਸੀਗੀ ਤੇ ਉਹ ਤੋਂ ਬਾਅਦ ਜੀ ਪੰਦਰਾਂ ਅਸੀਂ ਕੋਈ ਆਪਣੀ ਅਪੀਲ ਰੱਖਣੀ, ਕੋਈ ਐਪਲੀਕੇਸ਼ਨ ਪਾਣੀ ਤੇ ਸਾਡੀ ਨਹੀਂ ਸੁਣਾਈ ਹੋਣੀ।
ਹੂੰ
ਅਸੀਂ ਪੰ- ਪਿਛਲੇ ਪੰਦਰਾਂ ਸਾਲਾਂ ਤੋਂ ਅੱਗੇ ਹੋ ਕੇ ਆਪਣਾ ਸਾਰਾ ਸਮਾਂ ਉਹਨੂੰ ਪਾਰਟੀ ਨੂੰ ਦਿੱਤਾ, ਜਦੋਂ ਵੀ ਸਭ ਕੁਝ ਕਰਦੇ ਰਹੇ ਹਾਂ ਤਾਂ ਫਿਰ ਵੀ ਨਹੀਂ ਸਾਨੂੰ ਮਿਲਿਆ, ਤਾਂ ਅਸੀਂ ਹੁਣ ਤੱਕ ਵੀ ਸਾਡਾ ਬੱਚਿਆਂ ਬਾਰੇ ਨਹੀਂ ਕੁਛ ਸੋਚਿਆ, ਸਾਡੇ ਬਾਰੇ ਨਹੀਂ ਸੋਚਿਆ ਕੁਛ ਅਤੇ ਹੋਰ ਸਮਾਜ ਬਾਰੇ ਨਹੀਂ ਸੋਚਿਆ। ਇਸ ਕਰਕੇ ਸਾਨੂੰ ਸਾਡਾ ਸਾਥ ਨਹੀਂ ਦਿੱਤਾ, ਇਸ ਕਰਕੇ ਅਸੀਂ ਇਸ ਪਾਰਟੀ ਤੋਂ ਪਿੱਛੇ ਹਟ ਗਏ।
ਤੁਸੀਂ ਅੱਜ ਕਿਵੇਂ ਮਹਿਸੂਸ ਕਰਦੇ ਹੋ ਬਹੁਜਨ ਸਮਾਜ ਪਾਰਟੀ ਵਿੱਚ ਆ ਕੇ?
ਬਹੁਤ ਵਧੀਆ ਮਹਿਸੂਸ ਕਰਦੇ ਹਾਂ ਜੀ, ਕਿਉਂਕਿ ਇੱਕ ਸੱਚਾ ਅਤੇ ਇੱਕ ਅੱਛਾ ਯੂਥ ਹੈ ਜੀ।
ਪਰਮਜੀਤ ਕੌਰ, ਜਿਨ੍ਹਾਂ ਨੇ ਲੰਬਾ ਸਮਾਂ ਕੰਮ ਕੀਤਾ ਹੈ। ਭੈਣ ਜੀ, ਸਤਿ ਸ਼੍ਰੀ ਅਕਾਲ।
ਜੈ ਭਾਰਤ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਬਹੁਜਨ ਸਮਾਜ ਪਾਰਟੀ ਦੇ ਵਿੱਚ ਇੱਕ ਵੱਡੇ ਪੱਧਰ ਤੇ ਸ਼ਿਰਕਤ ਕੀਤੀ, ਕੀ ਕਹਿਣਾ ਚਾਹੋਗੇ?
ਅੱਜ ਜਿਹੜੇ ਚੁਣੇ ਗਏ ਮੈਂਬਰ ਆ, ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਆ।
ਜੀ।
ਦੋ ਸਾਲ ਦਾ ਸਮਾਂ ਹੈ ਤੁਹਾਡੇ ਕੋਲ। ਦੋ ਸਾਲ ਦੇ ਸਮੇਂ ਦੇ ਵਿੱਚ ਤੁਸੀਂ ਬਹੁਤ ਕੁਝ ਕਰ ਸਕਦੇ ਹੋ ਇਸ ਸਮਾਜ ਨੂੰ ਅੱਗੇ ਲਿਆਉਣ ਲਈ। ਸੋ ਅੱਜ ਇਸ ਚੀਜ਼ ਦੀ ਕਦਰ ਕਰਿਓ। ਕੋਈ ਵੀ ਕੰਮ ਔਖਾ ਨਹੀਂ ਹੁੰਦਾ। ਸੋ ਮੈਂ ਇਹੀ ਅਪੀਲ ਕਰਾਂਗੀ ਕਿ ਜਿੰਨਾ ਵੱਧ ਤੋਂ ਵੱਧ ਟਾਈਮ ਕੱਢ ਕੇ ਇਸ ਸਮਾਜ ਦਾ ਕੁਝ ਸੁਧਾਰ ਕਰੋ, ਆਪਣੇ ਬੱਚਿਆਂ ਦਾ, ਆਉਣ ਵਾਲੀ ਪੀੜ੍ਹੀਆਂ ਦਾ। ਜੈ ਭੀਮ, ਜੈ ਭਾਰਤ।
ਸੋ ਮਹਿਰਾ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਸਾਰੇ ਰੋਪੜ ਦੇ ਸੂਝਵਾਨ ਅਹੁਦੇਦਾਰਾਂ ਵੱਲੋਂ, ਨਵੀਂ ਗਈ ਚੁਣੀ ਗਈ ਟੀਮ ਵੱਲੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਜਨ ਸਮਾਜ ਪਾਰਟੀ ਨੇ ਅੱਠ ਜ਼ੋਨਾਂ ਵਿੱਚ ਪੰਜਾਬ ਨੂੰ ਵੰਡ ਕੇ ਸਾਡੀ ਜ਼ੋਨ ਪਟਿਆਲਾ ਵਿੱਚ ਡਿਊਟੀ ਲੱਗੀ, ਜੋ ਸਾਡੀ ਸਮੁੱਚੀ ਲੀਡਰਸ਼ਿਪ ਪਹੁੰਚੀ ਹੈ। ਅੱਜ ਜ਼ਿਲ੍ਹੇ ਰੋਪੜ ਦੀ ਹਾਈ ਕਮਾਂਡ, ਜ਼ਿਲ੍ਹਾ ਬਾਡੀ ਸਾਰੀਆਂ ਚੁਣ ਦਿੱਤੀਆਂ। ਇਹ ਅੱਗੇ ਹੋ ਕੇ ਕੰਮ ਕਰਨਗੇ। ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਜਨ ਸਮਾਜ ਪਾਰਟੀ ਪੰਜਾਬ ਦੀ ਧਰਤੀ ਤੇ ਸਰਕਾਰ ਬਣਾਏਗੀ ਤੇ ਪੰਜਾਬ ਨੂੰ ਸੰਭਾਲੇਗੀ। ਪੰਜਾਬ ਸੰਭਾਲਣ ਤੋਂ ਬਾਅਦ ਇਹਨਾਂ ਗਰੀਬ ਲੋਕਾਂ ਦਾ, ਕਿਸਾਨਾਂ ਦਾ, ਦੁਕਾਨਦਾਰਾਂ ਦਾ, ਵਪਾਰੀਆਂ ਦਾ ਕੰਮ ਬਹੁਜਨ ਸਮਾਜ ਪਾਰਟੀ ਪਹਿਲੇ ਆਧਾਰ ਤੇ ਕਰਕੇ ਇਹਨਾਂ ਲੋਕਾਂ ਨੂੰ ਬਣਦਾ ਮਾਣ ਸਤਿਕਾਰ ਦੇਵੇਗੀ।
ਲੈਕਚਰਰ ਅਮਰਜੀਤ ਸਿੰਘ ਝਲੂਰ, ਜੋ ਕਿ ਸਟੇਟ ਬਾਡੀ ਵਿੱਚ ਲਏ ਗਏ ਨੇ, ਕੀ ਕਹਿਣਾ ਚਾਹੋਗੇ?
ਭੈਣ Kumari mayawati ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਦੀ ਰਹਿਨੁਮਾਈ ਹੇਠ ਅੱਜ ਅਸੀਂ ਜ਼ੋਨ ਪਟਿਆਲਾ ਦੀ ਪੰਜਵੀਂ ਮੀਟਿੰਗ ਜਿਹੜੀ ਹੈ ਰੋਪੜ ਵਿਖੇ ਕਰਨ ਜਾ ਰਹੇ ਹਾਂ। ਅੱਜ ਦਾ ਮੀਟਿੰਗ ਦਾ ਏਜੰਡਾ ਜਿਹੜਾ ਸਾਡਾ, ਉਹ ਸੰਗਠਨ ਨੂੰ ਚੁਸਤ ਤੇ ਦਰੁਸਤ ਬਣਾਉਣਾ ਗਾ। ਸੰਗਠਨ ਨੂੰ ਚੁਸਤ ਦਰੁਸਤ ਬਣਾ ਕੇ ਅਸੀਂ ਸ਼ਾਸਕ ਦਾ ਜਿਹੜਾ ਕਰੈਕਟਰ ਹੈ ਬਿਲਡ ਕਰਨ ਦੇ ਲਈ ਜਾ ਰਹੇ ਹਾਂ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ, ਕਿਉਂਕਿ ਜਿੰਨਾ ਸਮਾਂ ਅਸੀਂ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਸ਼ਾਸਕ ਦਾ ਜਿਹੜਾ ਕਰੈਕਟਰ ਹੈ ਬਿਲਡ ਨਹੀਂ ਕਰਾਂਗੇ, ਓਨਾ ਟਾਈਮ ਸਾਡੇ ਕੋਲੇ ਪੰਜਾਬ ਦੇ ਜਿਹੜੇ ਲੋਕ ਹੈ ਉਹ ਸਾਡੇ ਤੇ ਭਰੋਸਾ ਨਹੀਂ ਕਰਨਗੇ। ਇਸ ਕਰਕੇ ਅਸੀਂ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਸ਼ਾਸਕ ਦਾ ਕਰੈਕਟਰ ਬਿਲਡ ਕਰਕੇ ਔਰ ਪੰਜਾਬ ਦੇ ਉੱਪਰ ਸੱਤਾ ਦੇ ਕਾਬਜ ਹੋਵਾਂਗੇ ਸਤਾਈ ਦੇ ਵਿੱਚ, ਔਰ ਪੰਜਾਬ ਨੂੰ ਔਰ ਨਸ਼ਿਆਂ ਤੋਂ ਮੁਕਤ ਔਰ ਸਿੱਖਿਆ ਦੇ ਖੇਤਰ ਦੇ ਵਿੱਚ, ਔਰ ਜਿਸ ਤਰ੍ਹਾਂ ਆਪਣੇ ਬਹੁਜਨ ਸਮਾਜ ਪਾਰਟੀ ਪੂਰੇ ਭਾਰਤ ਦੇ ਵਿੱਚ, ਯੂਪੀ ਦੇ ਵਿੱਚ ਔਰ ਗਰੀਬ ਲੋਕਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਪੂਰੇ ਭਾਰਤ ਦੇ ਵਿੱਚ ਅੱਗੇ ਲੈ ਕੇ ਗਈ ਹੈ, ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਵੀ ਔਰ ਬਰਾਬਰ ਦਾ ਬਣਦਾ ਮਾਨ ਸਤਿਕਾਰ ਬਹੁਜਨ ਸਮਾਜ ਪਾਰਟੀ ਦੇਵੇਗੀ ਔਰ ਹਰ ਭਾਈਚਾਰੇ ਨੂੰ ਨਾਲ ਲੈ ਕੇ ਚੱਲੂਗੀ। ਇੰਨਾ ਕੁਝ ਕਹਿੰਦੇ ਰਜਾ ਲੈਣਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ।
ਆ ਤੇ ਬਾਮਸੇ ਦੇ ਵੱਡੇ ਆਗੂ ਨੇ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਸਮਾਜ ਵਿੱਚ ਪ- ਸਮਾਜਿਕ ਪਰਿਵਰਤਨ ਔਰ ਆਰਥਿਕ ਮੁਕਤੀ ਦੀ ਲਹਿਰ ਨੂੰ ਅੱਗੇ ਵਧਾਈਏ ਔਰ ਘਰ ਘਰ ਬਹੁਜਨ ਸਮਾਜ ਪਾਰਟੀ ਮਾਨਯਵਰ ਕਾਂਸ਼ੀ ਰਾਮ ਜੀ ਵੱਲੋਂ ਚਲਾਏ ਮਿਸ਼ਨ ਨੂੰ ਵਧਾ ਕੇ ਅੱਗੇ ਇਸ ਪਾਰਟੀ ਨੂੰ ਦੋ ਹਜ਼ਾਰ ਸਤਾਈ ਵਿੱਚ ਸੱਤਾ ਵਿੱਚ ਲਿਆਉਣ ਦੀ ਕੋਸ਼ਿਸ਼ ਕਰਨ ਵਾਸਤੇ ਕੰਮ ਕਰਾਂਗੇ।
ਗੁਰਚਰਨ ਸਿੰਘ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਬਹੁਤ ਹੀ ਧੰਨਵਾਦ ਜਿਹੜੇ ਚੈਨਲ ਤੇ ਤੁਸੀਂ ਸਾਨੂੰ ਕਵਰ ਕਰ ਰਹੇ ਹੈ, ਤੁਹਾਡਾ ਵੀ ਧੰਨਵਾਦ। ਅੱਜ ਜਿਹੜੀ ਸਾਡੇ ਜ਼ੋਨ ਦੀ ਡਿਊਟੀ ਲੱਗੀ ਸੀ ਲੀਡਰ ਸਾਹਿਬਾਨਾਂ ਦੀ, ਉਹਨਾਂ ਨੇ ਆ ਕੇ ਮੀਟਿੰਗ ਲਈ ਹੈ ਔਰ ਉਸ ਮੀਟਿੰਗ ਦੇ ਉਪਰੰਤ ਜਿਹੜਾ ਹਲਕਾ ਰੋਪੜ ਦਾ ਮੈਨੂੰ ਪ੍ਰਧਾਨ ਦਿੱਤੀ ਗਈ ਹੈ, ਜ਼ਿੰਮੇਵਾਰੀ ਦਿੱਤੀ ਹੈ, ਔਰ ਮੈਂ ਇਸ ਜ਼ਿੰਮੇਵਾਰੀ ਨੂੰ ਤਨ ਦੇ ਦਹੀ ਦੇ ਨਾਲ ਨਿਭਾਵਾਂਗਾ ਔਰ ਮੈਂ ਆਉਣ ਵਾਲੇ ਸਤਾਈ ਦੇ ਵਿੱਚ ਜਿਹੜਾ ਇਲੈਕਸ਼ਨ ਹੈ, ਉਹ ਮੈਂ ਆਪਣੇ ਰੋਪੜ ਵਿਧਾਨ ਸਭਾ ਤੋਂ ਜਿੱਤ ਪ੍ਰਾਪਤ ਕਰਕੇ ਦਿਖਾਵਾਂਗਾ। ਔਰ ਮੈਨੂੰ ਅਸ਼ੀਰਵਾਦ ਹੈ ਪਾਰਟੀ ਦਾ ਔਰ ਮੇਰੇ ਸਾਥੀਆਂ ਦਾ, ਔਰ ਮੈਂ ਹਰ ਤਰ੍ਹਾਂ ਦੀ ਹਰ ਕੁਰਬਾਨੀ ਦੇਣ ਨੂੰ ਤਿਆਰ ਹੈ ਜੋ ਬਹੁਜਨ ਦੀ ਸਮਾਜ ਦੀ ਖਾਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਜਿੰਨੇ ਵੀ ਦੂਰੋਂ ਨੇੜੇ ਪਾਰਟੀ ਦੇ ਜਰਨੈਲ ਆਏ ਆ, ਮੈਂ ਉਹਨਾਂ ਦਾ ਦੁਬਾਰਾ ਧੰਨਵਾਦ ਕਰਦਾ, ਜੀ ਆਇਆਂ ਆਖਦਾ।